ਜ਼ਿਲ੍ਹਾ ਗੁਰਦਾਸਪੁਰ ਦੱਸਦੇ ਆ ਕਿ ਮਾਝੇ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਜਿਹੜਾ ਬਹੁਤ ਨਾਂ ਆ ਜ਼ਿਲ੍ਹਾ ਗੁਰਦਾਸਪੁਰ ਦਾ। ਔਰ ਅੱਜ ਜੋ ਨਾਂ ਦੀ ਗੱਲ ਕਰੀਏ ਤਾਂ ਜਿਹਨਾਂ ਲੋਕਾਂ ਕਰਕੇ ਨਾਂ ਬਣਿਆ, ਉਹਨਾਂ ਦੇ ਘਰਾਂ ਦੇ ਜੋ ਰੈਣ ਬਸੇਰੇ ਨੇ ਉਹ ਇਸੇ ਗੁਰਦਾਸਪੁਰ ਦੇ ਵਿੱਚ ਨੇ। ਔਰ ਜੇ ਗੱਲ ਕਰੀਏ ਤੇ ਉਹਨਾਂ ਦੀਆਂ ਗਲੀਆਂ ਵੇਖ ਸਕਦੇ ਹੋ ਤੁਸੀਂ ਕਿ ਆਹ ਗਲੀਆਂ ਟੁੱਟੀਆਂ ਹੋਈਆਂ ਗਲੀਆਂ ਨੇ, ਕੱਚੀਆਂ ਗਲੀਆਂ ਨੇ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਦੂਸਰੀ ਤਰਫ ਇਸ ਤਰਫ ਵੀ ਵਿਖਾਇਆ ਜਾਵੇ ਕਿ ਆਹ ਗਲੀਆਂ ਦੇ ਹਾਲਾਤ, ਇਹ ਮਾਝੇ ਦੇ ਲੋਕਾਂ ਦਾ ਰਹਿਣ ਸਹਿਣ ਹੈ, ਇਹ ਮਾਝੇ ਦੇ ਲੋਕਾਂ ਦੀਆਂ ਗਲੀਆਂ ਨੇ। ਆਹ ਗਲੀਆਂ ਵੇਖ ਸਕਦੇ ਹੋ ਕਿ ਇਹਨਾਂ ਗਲੀਆਂ ਵਿੱਚੋਂ ਬੱਚੇ ਜਦੋਂ ਸਕੂਲਾਂ 'ਚ ਜਾਂਦੇ ਹੋਣਗੇ ਤਾਂ ਕਿਵੇਂ ਜਾਂਦੇ ਹੋਣਗੇ। ਜੇ ਗੱਲ ਕਰੀਏ ਤਾਂ ਲਗਭਗ ਸੱਤਰ ਸਾਲ ਤੋਂ ਵੱਧ ਸਮਾਂ ਹੋ ਗਿਆ ਦੇਸ਼ ਆਜ਼ਾਦ ਹੋਏ ਨੂੰ, ਔਰ ਅੱਜ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਹੈ ਉੱਥੇ ਦੀ ਉੱਥੇ ਹੀ ਖੜਾ ਹੈ। ਜੇ ਕਿਸੇ ਨੇ ਪਲਾਟ ਸਸਤੇ ਵੇਖਣੇ ਆ ਤਾਂ ਫਿਰ ਇਹਨਾਂ ਕਲੋਨੀਆਂ ਵਿੱਚ ਆ ਜਾਣ, ਕਿਉਂਕਿ ਇਹਨਾਂ ਕਲੋਨੀਆਂ ਦੇ ਵਿੱਚ ਗਲੀਆਂ ਤਾਂ ਪੱਕੀਆਂ ਮਿਲਣੀਆਂ ਨਹੀਂ, ਪਲਾਟ ਜਿਹੜਾ ਮਰਜ਼ੀ ਲੈ ਸਕਦਾ। ਔਰ ਪਲਾਟ ਜਿਹੜਾ ਵਾ ਜੇ ਕੋਈ ਲੈਂਦਾ ਤਾਂ ਘਰ ਬਣਾਉਣ ਵਾਸਤੇ ਲੈਂਦਾ, ਨਾ ਕਿ ਆਪਣੇ ਕੋਈ ਖੱਜਲ ਖੁਆਰੀ ਹੋਣ ਵਾਸਤੇ ਲੈਂਦਾ। ਹਰ ਇੱਕ ਦੇ ਬੱਚੇ ਜਦੋਂ ਸਕੂਲ ਜਾਂਦੇ ਆ ਤਾਂ ਜਾਣ ਲੱਗੇ ਕਿੰਨੀਆਂ ਮੁਸ਼ਕਲਾਂ ਪੈਦਾ ਹੁੰਦੀਆਂ ਨੇ, ਜਦੋਂ ਬਾਰਿਸ਼ ਹੁੰਦੀ ਆ ਉਦੋਂ ਕੀ ਹਾਲਾਤ ਹੁੰਦੇ ਹੋਣਗੇ। ਇਹ ਹਾਲਾਤ ਤੁਹਾਨੂੰ ਵਿਖਾ ਰਿਹਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪ੍ਰੋਪਰ ਗਲੀ ਵਿਖਾਈ ਜਾਵੇ ਕਿ ਆਹ ਗਲੀ ਦੇ ਹਾਲਾਤ ਹੈ। ਔਰ ਗੱਲ ਕਰੀਏ ਤਾਂ ਇੱਥੇ ਲੋਕਲ ਵਸਨੀਕ ਖੜੇ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਸਮਾਂ ਹੋ ਗਿਆ ਜੀ ਇੱਥੇ ਰਹਿੰਦੇ ਆ?
ਸਾਨੂੰ ਦਸ ਸਾਲ ਹੋ ਗਏ ਜੀ।
ਦਸ ਸਾਲ ਤੋਂ ਗਲੀਆਂ ਬਣੀਆਂ ਨਹੀਂ?
ਨਹੀਂ ਜੀ, ਇਸੇ ਤਰ੍ਹਾਂ।
ਇਸੇ ਤਰ੍ਹਾਂ ਹੀ ਆ। ਬੱਚੇ ਕਿਵੇਂ ਸਕੂਲ ਜਾਂਦੇ ਨੇ?
ਬੱਚੇ ਵਿਚਾਰੇ ਪਾਣੀ ਪੂਣੀ ਦੇ ਵਿੱਚ ਹੀ ਜਾਂਦੇ ਨੇ ਜੀ। ਮੱਛਰ ਬਹੁਤ ਆ। ਟੈਕਸ ਅਸੀਂ ਇੱਕ ਛੋਟੀ ਤੋਂ ਛੋਟੀ ਚੀਜ਼ ਦਾ ਦਿੰਦੇ ਆ ਤੇ ਸਾਡੀ ਕਿਸੇ ਨੇ ਨਹੀਂ ਸੁਣੀ ਅਜੇ ਤੱਕ। ਕਈ ਲੋਕ ਜਿਹੜੇ ਪੰਜੀ ਸਾਲਾਂ ਤੋਂ ਵੀ ਇੱਥੇ ਆਏ ਨੇ, ਪਰ ਅਜੇ ਤੱਕ ਇਹ ਨਹੀਂ ਵੀ ਅਸੀਂ ਅਪਰੋਚ ਨਹੀਂ ਕਰਦੇ, ਅਪਰੋਚ ਕਰਦੇ ਆ, ਪਰ ਸੁਣਦਾ ਹੀ ਕੋਈ ਨਹੀਂ ਆ।
ਕੋਈ ਨਹੀਂ ਸੁਣਦਾ, ਸਿਰਫ ਵੋਟਾਂ ਵਾਸਤੇ ਸੁਣਦੇ ਆ।
ਬਿਲਕੁਲ।
ਤੇ ਕੋਈ ਜਗ੍ਹਾ ਬਣਾਈ ਆ ਪ੍ਰੋਪਰ ਵੋਟਾਂ ਵਾਸਤੇ ਵੀ, ਕੋਈ ਟੈਂਟ ਲਾਉਣ ਨੂੰ, ਜਿੱਥੇ ਵੋਟਾਂ ਵਾਸਤੇ ਵੀ ਹੁਣੇ ਆਉਣੇ ਆ, ਟੈਂਟ ਲੱਗਣੇ ਆ?
ਨਹੀਂ, ਕੋਈ ਇਹੋ ਜਿਹੀ ਕੋਈ
ਕੋਈ ਇਹੋ ਜਿਹੀ ਜਗ੍ਹਾ ਇੱਥੇ ਤੁਸੀਂ ਆਪਣੇ ਬਣਾ ਕੇ ਰੱਖੋ ਨਾ, ਉਹਨਾਂ ਵੋਟਾਂ ਲੈਣ ਆਉਣਾ ਹੁਣ।
ਨਹੀਂ ਨਹੀਂ, ਕੋਈ ਇਹੋ ਜਿਹੀ ਜਗ੍ਹਾ ਨਹੀਂ ਆ।
ਆਹ ਕੋਈ ਵੋਟਾਂ ਵਾਸਤੇ ਇੱਕ ਪਲਾਟ ਖਾਲੀ ਰੱਖੋ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਬਹੁਤ ਜ਼ਿਆਦਾ ਮੁਸ਼ਕਲ ਆ। ਅਸੀਂ ਪੰਦਰਾਂ ਵੀਹ ਸਾਲ ਤੋਂ ਇੱਥੇ ਰਹਿ ਰਹੇ ਹਾਂ, ਸਾਡੀ ਕਿਸੇ ਸਰਕਾਰ ਨੇ ਸੁਣੀ ਨਹੀਂ। ਸਾਡਾ ਜਿਹੜਾ ਪਾਣੀ ਹੈ, ਨਾਲ ਨਾਲ ਕੋਈ ਪਲਾਟ ਖਾਲੀ ਹੈ ਤੇ ਉਹਦੇ ਵਿੱਚ ਛੱਡਿਆ, ਉਹ ਵੀ ਦੁਖੀ ਨੇ ਪਲਾਟ ਵਾਲੇ, ਆਪਣਾ ਪਾਣੀ ਬੰਦ ਕਰੋ। ਸਾਡੇ ਘਰਾਂ ਦਾ ਕਿਤੇ ਪਾਣੀ ਨਹੀਂ ਜਾ ਰਿਹਾ। ਅਸੀਂ ਲਗਾਤਾਰ ਸਾਰੀਆਂ ਸਪੋ- ਸਾਰਿਆਂ ਮਹਿਕਮੇ ਕੋਲ ਜਾ ਕੇ ਵੇਖ ਲਿਆ, ਸਾਡੀ ਅਜੇ ਤੱਕ ਸੁਣੀ ਨਹੀਂ ਹੈਗੀ। ਬਹੁਤ ਮੁਸ਼ਕਲ ਹੈ ਜੀ ਸਾਨੂੰ।
ਤੇ ਜਿਹੜਾ ਸੀਵਰੇਜ ਆ ਕਿਸੇ ਵੀ ਗਲੀ ਵਿੱਚ ਨਹੀਂ ਪਿਆ?
ਕਿਸੇ ਗਲੀ 'ਚ ਸੀਵਰੇਜ ਨਹੀਂ ਹੈਗਾ ਜੀ। ਇਹ ਨਾਲ ਨਾਲ ਟੋਏ ਆਪਣੇ ਪੁੱਟੇ ਆ ਘਰਾਂ ਨੇ, ਟੋਇਆਂ ਵਿੱਚ ਪਾਣੀ ਛੱਡਿਆ, ਉੱਥੇ ਮੱਛਰ ਪੈਦਾ ਹੋ ਰਿਹਾ ਤੇ ਅਸੀਂ ਉਹ ਬਾਲਟੀਆਂ ਨਾਲ ਪਾਣੀ ਗਲੀਆਂ ਸੁੱਟਦੇ ਆ, ਫਿਰ ਸੁੱਕਦਾ ਥੋੜ੍ਹਾ ਥੋੜ੍ਹਾ ਪਾਣੀ, ਫਿਰ ਪਿੱਛੋਂ ਪਾਣੀ ਛੱਡੀਦਾ ਜੀ। ਬਹੁਤ ਜ਼ਿਆਦਾ ਮੁਸ਼ਕਲ ਆ। ਅਸੀਂ ਸਾਡੀ ਕਿਸੇ ਸਰਕਾਰ ਨੇ ਅਜੇ ਤੱਕ ਨਹੀਂ ਸੁਣੀ ਜੀ।
ਦੱਸ ਦਈਏ ਕਿ ਪ੍ਰੋਫੈਸਰ ਸਾਹਿਬ ਵੀ ਖੜੇ ਨੇ, ਇਹਨਾਂ ਨਾਲ ਵੀ ਗੱਲ ਕਰਾਂ ਜੀ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿਵੇਂ ਵੇਖਦੇ ਹੋ ਜੀ ਤੁਹਾਡੇ ਸ਼ਹਿਰ ਦੇ ਹਾਲਾਤ? ਕੀ ਸਿੱਖਿਆ ਲਈ ਹੈ ਸ਼ਹਿਰ ਵਾਲਿਆਂ ਨੇ?
ਸਿੱਖਿਆ ਹੈ ਵੀ ਕਿ ਤੁਹਾਨੂੰ ਕੀ ਦੱਸੀਏ, ਗੁਰਦਾਸਪੁਰ ਦਾ ਤੇ ਤੁਸੀਂ ਨਾਂ ਹੀ ਨਾ ਲਓ, ਇੰਨਾ ਮਾੜਾ ਹਾਲ ਆ। ਅਸੀਂ ਤੇ ਇੱਧਰ ਆਏ ਹਾਂ ਵੀ ਚਲੋ ਇਲਾਕਾ ਚੰਗਾ, ਪਰ ਅਸੀਂ ਤੇ ਇੱਥੇ ਆ ਕੇ ਇੰਨਾ ਫਸ ਗਏ ਹਾਂ ਵੀ ਅਸੀਂ ਪੰਜਾਹ ਲੱਖ ਦਾ ਮਕਾਨ ਲੈ ਕੇ ਤਾਂ ਅਸੀਂ ਪੰਜੀ ਲੱਖ ਨੂੰ ਦੇਣ ਨੂੰ ਤਿਆਰ ਆ, ਲੋਕੀ ਲੈ ਕੇ ਰਾਜੀ ਨਹੀਂ ਗੇ। ਇੰਨਾ ਇੱਧਰ ਮਾੜਾ ਹਾਲ ਆ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਉਰੇ ਰਹਿੰਦੇ ਆ?
ਮੈਨੂੰ ਇੱਥੇ ਮੈਂ ਅਠਾਰਾਂ 'ਚ ਆਇਆ ਹਾਂ ਤੇ ਉਦੋਂ ਕਈ ਬੰਦੇ ਦੱਸਦੇ ਨੇ ਵੀ ਅਸੀਂ ਪੰਜੀ ਪੰਜੀ ਸਾਲ ਦੇ ਰਹਿਣ ਦੇ ਆ, ਇੱਥੇ ਕੋਈ ਗਲੀ ਪੱਕੀ ਨਹੀਂ। ਜਦੋਂ ਮੀਂਹ ਪੈਂਦਾ ਵਾ ਉਦੋਂ ਬਹੁਤ ਹੀ ਬੁਰੀ ਹਾਲਤ ਹੁੰਦੀ, ਬੱਚੇ ਸੱਟਾਂ ਲੱਗਦੀਆਂ ਡਿੱਗ ਡਿੱਗ ਕੇ, ਕਈਆਂ ਬੀਬੀਆਂ ਨੂੰ ਸੱਟਾਂ ਲੱਗੀਆਂ, ਭਾਈਆਂ ਨੂੰ ਸੱਟਾਂ ਲੱਗੀਆਂ ਡਿੱਗ ਡਿੱਗ ਕੇ ਚੂਲਿਆਂ 'ਤੇ। ਬਹੁਤ ਮਾੜਾ ਹਾਲ ਆ, ਮੱਛਰ ਦਾ ਬਹੁਤ ਬ- ਇੱਥੇ ਭਰਮਾਰ ਆ। ਇੱਥੇ ਤੁਸੀਂ ਆ ਕੇ ਵੇਖ ਸਕਦੇ ਹੋ, ਸਰਕਾਰ ਵੇਖ ਸਕਦੀ ਹੈ ਮੌਜੂਦਾ ਇੱਥੇ ਕੀ ਬਣ ਰਿਹਾ। ਅਸੀਂ ਨਾ ਮਤਲਬ ਕਿ ਮੌਜੂਦਾ ਸਰਕਾਰ ਦੇ ਬੰਦਿਆਂ ਨੂੰ, ਪਹਿਲਾਂ ਵੀ ਸਰਕਾਰਾਂ ਜਦੋਂ ਆਉਂਦੀਆਂ ਉਹਨਾਂ ਨੂੰ ਵੀ ਕਹਿੰਦੇ ਰਹੇ ਆ, ਸਰਕਾਰੀ ਦਵਾ ਸਰਕਾਰੀ ਦਫ਼ਤਰਾਂ ਵਿੱਚ ਜਾ ਕੇ ਵੀ ਅਸੀਂ ਉਹਨਾਂ ਨੂੰ ਬੋਲੇ ਆ, ਲਿਖਤੀ ਰੂਪ 'ਚ ਵੀ ਇਹਨਾਂ ਨੂੰ ਅਸੀਂ ਦੱਸਿਆ ਵਾ, ਪਰ ਕਿਸੇ ਨੇ ਵੀ ਸਾਡੀ ਨਹੀਂ ਸੁਣੀ ਹੈਗੀ। ਲਿਖਤੀ ਰੂਪ ਸਾਡੇ ਕੋਲ ਰਿਕਾਰਡ ਹੈਗਾ ਸਾਰਾ।
ਹਾਂਜੀ, ਫੌਜੀ ਸਾਹਿਬ ਖੜੇ ਨੇ। ਹਾਂਜੀ ਫੌਜੀ ਸਾਹਿਬ, ਕੀ ਹਾਲ ਚਾਲ, ਠੀਕ ਠਾਕ ਹੋ?
ਠੀਕ ਠਾਕ ਹੈ ਜੀ।
ਕੀ ਕਿਵੇਂ ਵੇਖਦੇ ਹੋ, ਹਾਲਾਤ ਸੁਧਰਨਗੇ ਜਾਂ ਨਹੀਂ ਸੁਧਰਨਗੇ?
ਇਹ ਲੱਗਦਾ ਨਹੀਂ ਹੈ ਕਿ ਸਾਰੀ ਸਰਕਾਰਾਂ ਕੋਲ ਤਾਂ ਚੱਲ ਗਏ ਆ, ਲੱਗਦਾ ਨਹੀਂ ਕਿ ਇਹ ਹਾਲਾਤ ਸੁਧਰਨਗੇ, ਕਿਉਂਕਿ ਇੱਥੇ ਮੱਛਰ ਤੇ ਉਹ ਗਲੀਆਂ ਕੱਚੀਆਂ ਨਾ, ਜਦੋਂ ਬਾਰਿਸ਼ ਪੈਂਦੀ ਹੈ ਤਾਂ ਬ- ਬੱਚਾ ਹੋਵੇ ਜਾਂ ਸਿਆਣਾ ਹੋਵੇ, ਬਹੁਤ ਬ- ਮਾੜੀ ਹਾਲ ਹੋ ਜਾਂਦੀ ਹੈ।
ਦੱਸ ਦਈਏ ਤਸਵੀਰਾਂ ਤੁਹਾਨੂੰ ਅੱਗੇ ਦਾ ਇੱਕ ਚੀਜ਼ ਹੋਰ ਤੁਹਾਨੂੰ ਵਿਖਾ ਦਈਏ ਕਿ ਇਹਨਾਂ ਗਲੀਆਂ ਦੇ ਵਿੱਚ ਇਹਨਾਂ ਨੇ ਆਪਣੇ ਟੋਏ ਪੱਟੇ ਹੋਏ ਨੇ ਔਰ ਆਪਣੇ ਟੋਏ ਪੱਟ ਕੇ ਤੇ ਉਸ ਦੇ ਵਿੱਚ ਘਰਾਂ ਦਾ ਪਾਣੀ ਸੱਟਿਆ ਹੋਇਆ, ਕਿਉਂਕਿ ਘਰਾਂ ਦਾ ਪਾਣੀ ਸੁੱਟਣ ਦਾ ਮਤਲਬ ਕੀ ਹੈ ਕਿ ਹੁਣ ਕਿਸੇ ਵੀ ਗਲੀ ਦੇ ਵਿੱਚ ਆਹ ਘਰਾਂ ਦਾ ਪਾਣੀ ਆਹ ਵੇਖ ਸਕਦੇ ਹੋ ਆਪਣੀਆਂ ਜਗ੍ਹਾ ਦੇ ਵਿੱਚ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਵਿਖਾਇਆ ਜਾਵੇ ਕਿ ਆਹ ਦੇਖੋ, ਆਹ ਦੇਖੋ, ਇਹ ਵਿਖਾਇਆ ਜਾਵੇ ਕਿ ਇਸ ਤਰ੍ਹਾਂ ਇਹ ਪਾਣੀ ਜਿਹੜਾ ਆਪਣੇ ਹੀ ਪਲਾਟਾਂ ਦੇ ਵਿੱਚ ਟੋਏ ਪੱਟੇ ਹੋਏ ਨੇ। ਔਰ ਅੱਗੇ ਵੀ ਦੱਸ ਦਈਏ, ਹੋਰ ਵੀ ਤੁਹਾਨੂੰ ਵਿਖਾਉਂਦੇ ਆ। ਔਰ ਇੱਥੇ ਸਾਰੇ ਹੀ ਲੋਕ ਜਿਹੜੇ ਆ ਇਸੇ ਗੱਲ ਤੋਂ ਪਰੇਸ਼ਾਨ ਨੇ ਕਿ ਬਿਮਾਰੀਆਂ ਜਿਹੜੀਆਂ ਉਹ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ, ਬਿਮਾਰੀਆਂ ਘਰ ਕਰ ਰਹੀਆਂ ਨੇ। ਔਰ ਵੇਖ ਸਕਦੇ ਹੋ ਹਾਲਾਤ ਤੁਸੀਂ ਕਿ ਆ ਅੱਗੇ ਵੀ ਦੱਸ ਦਈਏ ਕਿ ਕਿੰਨਿਆਂ ਘਰਾਂ ਨੇ ਪਾਣੀ ਦੇ ਟੋਏ ਪੱਟੇ ਹੋਏ ਨੇ ਆਪਣੇ ਹੀ ਪਲਾਟਾਂ ਦੇ ਵਿੱਚ। ਆਹ ਵੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਠਾਂ ਕਰਕੇ ਇਹ ਵਿਖਾਇਆ ਜਾਵੇ ਕਿ ਆਪਣੇ ਹੀ ਪਲਾਟਾਂ ਦੇ ਵਿੱਚ ਟੋਏ ਪੱਟ ਕੇ ਇਹ ਸੱਟਿਆ ਹੋਇਆ। ਇਹ ਤਾਂ ਆਹ ਜਿਹੜੇ ਟੋਏ ਪੱਟੇ ਆ, ਆਹ ਪਾਣੀ ਘਰਾਂ ਦਾ ਪਾਣੀ ਟੋਇਆ ਸੱਟਿਆ। ਕਿੰਨਾ ਸਮਾਂ ਇਸੇ ਤਰ੍ਹਾਂ ਹਾਲਾਤ ਰਹਿਣਗੇ ਔਰ ਗੁਰਦਾਸਪੁਰ ਜਿਹੜਾ ਡਿਵੈਲਪ ਕਦੋਂ ਹੋਵੇਗਾ? ਕਹਿੰਦੇ ਆ ਜੀ ਗੁਰਦਾਸਪੁਰ ਜਿਹੜਾ ਬੜਾ ਡਿਵੈਲਪ ਹੋ ਗਿਆ, ਗੁਰਦਾਸਪੁਰ ਦੀਆਂ ਕਲੋਨੀਆਂ ਬੜੀਆਂ ਪੱਕੀਆਂ ਨੇ, ਔਰ ਇਹ ਵੀ ਤਾਂ ਕਿਤੇ ਕਲੋਨੀਆਂ ਸੀ। ਔਰ ਇਹਨਾਂ ਲੋਕਾਂ ਦਾ ਕੀ ਕਸੂਰ ਹੈ, ਇਹਨਾਂ ਛੋਟੇ-ਛੋਟੇ ਬੱਚਿਆਂ ਦਾ ਕੀ ਕਸੂਰ ਹੈ, ਜਿਹੜੇ ਬੱਚੇ ਸਕੂਲ ਜਾਣ ਤੋਂ ਵੀ ਤੰਗ ਆਏ ਨੇ, ਖੇਡਣ ਤੋਂ ਵੀ ਤੰਗ ਆਏ ਨੇ ਔਰ ਬਿਮਾਰੀਆਂ ਤੋਂ ਵੱਖਰਾ ਡਰ ਲੱਗ ਰਿਹਾ। ਆ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਗੁਰਦਾਸਪੁਰ ਦੀਆਂ। ਔਰ ਇੰਨੇ ਪਰਿਵਾਰ ਜਦੋਂ ਬਾਹਰ ਖੜੇ ਹੋ ਜਾਣ ਇੱਕ ਆਵਾਜ਼ ਦੇ ਉੱਤੇ ਤਾਂ ਫਿਰ ਕਿਵੇਂ ਵੇਖਦੇ ਹੋ? ਆ ਤੁਹਾਨੂੰ ਹਰ ਤਸਵੀਰ ਵਿਖਾਉਂਦੇ ਆ ਔਰ ਵੱਧ ਤੋਂ ਵੱਧ ਵੀਡੀਓ ਜਿਹੜੀ ਆ ਸ਼ੇਅਰ ਕਰ ਦਿਓ ਤਾਂ ਜੋ ਸੁੱਤੀਆਂ ਸਰਕਾਰਾਂ ਦੇ ਧਿਆਨ ਵਿੱਚ ਆ ਜਾਵੇ, ਤਾਂ ਜੋ ਸਰਕਾਰਾਂ ਜਾਗ ਜਾਣ। ਤੇ ਇਹ ਜੋ ਇਲਾਕਾ ਹੈ, ਫਿਰ ਗੱਲ ਕਰ ਦਈਏ ਹੁਣ ਇਲਾਕਾ ਕਿਹੜਾ ਹੈ, ਇਹ ਸ਼ੁਬੇਗ ਸਿੰਘ ਨਗਰ ਇਲਾਕਾ ਹੈ, ਅੱਬਲ ਖੈਰ ਦਾ ਇਲਾਕਾ ਹੈ ਔਰ ਸ਼ੁਬੇਗ ਸਿੰਘ ਕਲੋਨੀ ਹੈ ਜਿਹੜੀ, ਇਹ ਉਹ ਕਲੋਨੀ ਹੈ, ਉਸ ਦੇ ਵਿੱਚ ਆਪਾਂ ਖੜੇ ਹਾਂ। ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਰਕਾਰਾਂ ਦੇ ਧਿਆਨ ਵਿੱਚ ਆ ਜਾਣ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।